ਇਹ ਕ੍ਰਿਸ਼ਨਾ ਨਗਰ ਮਹੱਲਾ, ਮੇਨ ਪੋਸਟ ਆਫਿਸ ਦੀ ਬੈਕ ਸਾਈਡ ਤੇ ਅਸੀਂ ਵਾਸੀ ਹਾਂ। ਟੈਗੋਰ ਮਾਡਲ ਸਕੂਲ ਦੇ ਲਾਗੇ ਕ੍ਰਿਸ਼ਨਾ ਨਗਰ ਮਹੱਲੇ 'ਚ ਸਭ ਤੋਂ ਜ਼ਿਆਦਾ ਜਿਹੜੀ ਪ੍ਰੋਬਲਮ ਆ ਰਹੀ ਹੈ, ਗਲੀ ਦੇ ਵਿੱਚ ਕੁੱਤਿਆਂ ਦਾ ਬਹੁਤ ਜ਼ਿਆਦਾ ਆਤੰਕ ਫੈਲਿਆ ਹੋਇਆ ਵਾ। ਅਸੀਂ ਰੋਜ਼ ਦੇਖਦੇ ਹਾਂ, 15 ਤੋਂ 20 ਕੁੱਤੇ ਆ ਜਿਹੜੇ ਝੁੰਡ ਬਣਾ ਕੇ ਜਾਂ ਗਲੀਆਂ 'ਚ ਬੈਠੇ ਰਹਿੰਦੇ ਆ ਤੇ ਜਾਂ ਬਾਹਰ ਆ ਕੇ ਇੱਥੇ ਖੜੇ ਹੋ ਜਾਂਦੇ ਆ ਜਾਂ ਦੌੜਦੇ ਰਹਿੰਦੇ ਆ, ਜਿਹਦੇ ਨਾਲ ਜਿਹੜਾ ਵਾ ਹਰ ਬੰਦੇ ਦਾ ਨਿਕਲਣਾ ਘਰੋਂ ਬਾਹਰ ਬੜਾ ਅਨਸੇਫ ਹੋ ਗਿਆ। ਸਵੇਰੇ ਮੈਂ ਸੈਰ ਕਰਨ ਨਿਕਲਣ ਲੱਗਾ ਤੇ ਬਾਹਰ ਘਰ ਦੇ ਬਾਹਰ 20 ਕੁੱਤੇ ਬੈਠੇ ਸੀ। ਮੈਂ ਬੜਾ ਪਰੇਸ਼ਾਨ ਹੋਇਆ, ਸੋਟੀ ਫੜੀ ਤੇ ਸੋਟੀ ਫੜ ਕੇ ਉਹਨਾਂ ਨੂੰ ਭਜਾਇਆ। ਉਹ ਭਜਾ ਕੇ ਅੱਗੋਂ ਉੱਪਰ ਨੂੰ ਕੱਟਣ ਨੂੰ ਪੈਂਦੇ ਆ। ਸਾਡੇ ਲਾਗੇ ਟੈਗੋਰ ਸਕੂਲ ਹੈ, ਜਿੱਥੇ ਬੱਚੇ ਜਿਹੜੇ ਗਲੀ ਮੁਹੱਲੇ ਚੋਂ ਆਉਂਦੇ ਆ, ਛੋਟੇ ਛੋਟੇ ਬੱਚੇ, ਉਹਨਾਂ ਦਾ ਵੀ ਸਕੂਲ ਆਣਾ ਜਾਣਾ ਬੜਾ ਮੁਸ਼ਕਲ ਹੈ। ਹਰ ਵੇਲੇ ਬੱਚੇ ਦੇ ਨਾਲ ਪੇਰੈਂਟਸ ਨੂੰ ਨਾਲ ਆਣਾ ਪੈਂਦਾ। ਤੁਸੀਂ ਇੱਥੇ ਦੇਖੋ, ਜਿਹੜਾ ਵੀ ਬੰਦਾ ਬਾਹਰ ਨਿਕਲਦਾ, ਉਹ ਹੱਥ ਦੇ ਵਿੱਚ ਡੰਡਾ ਲੈ ਕੇ ਨਿਕਲਦਾ। ਪਰ ਹੁਣ ਬਾਜ਼ਾਰ ਜੇ ਅਸੀਂ ਜਾਣਾ ਹੋਏ ਤੇ ਹਰ ਵੇਲੇ ਡੰਡਾ ਲੈ ਕੇ ਅਸੀਂ ਨਹੀਂ ਜਾ ਸਕਦੇ ਹੈਗੇ। ਪਿੱਛੇ ਵੀ ਕੁੱਤਿਆਂ ਦਾ ਇੰਨਾ ਜ਼ਿਆਦਾ ਆਤੰਕ ਸੀਗਾ, ਅਸੀਂ ਕੰਪਲੇਂਟ ਕੀਤੀ ਹੈ ਤੇ ਕਮੇਟੀ ਘਰ ਨੇ ਕੁੱਤੇ ਚੁੱਕੇ ਆ, ਪਰ ਉਹ 2-4 ਦਿਨਾਂ ਬਾਅਦ ਦੁਬਾਰਾ ਉਹਨਾਂ ਨੂੰ ਛੱਡ ਗਏ। ਅਸੀਂ ਪੁੱਛਿਆ ਕੀ ਗੱਲ ਹੈ, ਕਹਿੰਦੇ ਜੀ ਇਹ ਅਸੀਂ ਫੜ ਨਹੀਂ ਸਕਦੇ, ਇਹਨਾਂ ਨੂੰ ਸਟਰਲਾਈਜ਼ ਕੀਤਾ ਹੋਇਆ। ਇੰਨੀਆਂ ਕੁ ਕੁੱਤੀਆਂ ਵਾ, ਤੁਸੀਂ ਦੇਖੋਗੇ ਹਰ ਚੌਥੇ ਦਿਨ ਇੱਕ ਕੁੱਤੀ ਸੂਈ ਹੁੰਦੀ ਹੈ, 10-15 ਬੱਚੇ ਆ। ਉਹ ਕੁੱਤੇ ਜਿਹੜੇ ਆ ਵਧੀ ਜਾਂਦੇ, ਉਹਨਾਂ ਦੀ ਤਾਦਾਦ ਦਿਨ ਬ ਦਿਨ ਵਧੀ ਜਾਂਦੀ ਹੈ। ਸਾਰੇ ਅਸੀਂ ਸੀਨੀਅਰ ਸਿਟੀਜ਼ਨ ਆ, ਮੁਹੱਲੇ 'ਚ ਜ਼ਿਆਦਾ ਸੀਨੀਅਰ ਸਿਟੀਜ਼ਨ ਆ ਜਾਂ ਛੋਟੇ ਬੱਚੇ ਆ। ਸੀਨੀਅਰ ਸਿਟੀਜ਼ਨ ਨੇ ਸਵੇਰੇ ਵੀ ਜਾਂ ਸ਼ਾਮ ਨੂੰ ਸੈਰ ਕਰਨ ਵੀ ਜਾਣਾ ਹੁੰਦਾ ਵਾ, ਉਹ ਸੈਰ ਕਰਨੀ ਜਿਹੜੀ ਹੈ ਬੜੀ ਮੁਸ਼ਕਲ ਹੋਈ ਪਈ ਹੈ। ਜਿਹੜਾ ਲੰਘਣਾ ਉਹਨਾਂ ਦਾ ਬਹੁਤ ਮੁਸ਼ਕਲ ਹੈ। ਘਰੋਂ ਬਾਹਰ ਨਿਕਲੋ ਤੇ ਸਵੇਰੇ ਘਰਾਂ ਦੇ ਬਾਹਰ ਕੁੱਤਿਆਂ ਦੀ ਲੈਟਰਿਨ ਪਈ ਹੁੰਦੀ ਹੈ, ਜਿਹਦੀ ਕੋਈ ਸਫਾਈ ਨਹੀਂ ਹੁੰਦੀ। ਸਾਰਾ ਦਿਨ ਜਿਹੜਾ ਗਲੀਆਂ ਦੇ ਵਿੱਚ ਉਹ ਗੰਦ ਪਿਆ ਰਹਿੰਦਾ ਔਰ ਡਰ ਲੱਗਦਾ ਰਹਿੰਦਾ ਕਿ ਪਤਾ ਨਹੀਂ ਕਿਸ ਵੇਲੇ ਕਿਹੜੇ ਕੁੱਤੇ ਨੇ ਪੈ ਜਾਣਾ। ਇਹ ਸ਼ੁਕਰ ਹੈ ਕਿ ਗਲੀਆਂ ਦੇ ਵਿੱਚ ਦੂਜੀ ਗਲੀ ਚੋਂ ਬੰਦਾ ਨਿਕਲ ਕੇ ਕੋਸ਼ਿਸ਼ ਕਰਦਾ ਨਿਕਲਣ ਦੀ। ਹੁਣ ਰਾਤ ਨੂੰ ਜੇ ਕੋਈ ਪ੍ਰਾਹੁਣਾ ਆ ਜਾਏ ਘਰ 'ਚ, ਕੋਈ ਗੈਸਟ ਆ ਜਾਏ, ਤੇ ਉਹ ਆਣਾ ਹੀ ਮੁਸ਼ਕਲ ਹੈ। ਅਸੀਂ ਲੋਕ ਜੇ ਬਾਹਰ ਜਾਈਦਾ ਤੇ ਸੋਟੀ ਨਾਲ ਲੈ ਕੇ ਪਹਿਲੇ ਜਾਈਦੀ ਹੈ।
ਦੱਸ ਦਿਓ।
ਸਰ, ਇਹਦੇ ਵਾਸਤੇ ਹੈ, ਜਿਹੜੇ ਕਹਿੰਦੇ ਪਾਲਤੂ ਹੈ, ਕਸੂਰ ਉਹਨਾਂ ਲੋਕਾਂ ਦਾ, ਉਹ ਕੁੱਤਿਆਂ ਨੂੰ ਬਾਰ-ਬਾਰ ਕੋਈ ਖਾਣਾ ਖਵਾਉਂਦਾ, ਕੋਈ ਦੁੱਧ ਪਿਲਾਉਂਦਾ ਵਾ। ਠੀਕ ਹੈ, ਪਾਲਤੂ ਹੈ ਤੇ ਤੁਸੀਂ ਆਪਣੇ ਘਰਾਂ ਦੇ ਵਿੱਚ ਰੱਖ ਲਓ ਉਹਨਾਂ ਨੂੰ, ਆਪਣੇ ਅੰਦਰ ਤੁਸੀਂ ਪਾਲ ਲਓ, ਬਾਕੀ ਲੋਕਾਂ ਦੀ ਲਾਈਫ ਕਿਉਂ ਰਿਸਕ ਦੇ ਉੱਪਰ ਪਾਉਂਦੇ ਹੋ? ਪਿੱਛੇ ਵੀ ਕਿੰਨੇ ਇਨਸੀਡੈਂਟ ਹੋਏ ਆ ਸ਼ਹਿਰ ਦੇ ਵਿੱਚ, ਜਿੱਥੇ ਬੱਚਿਆਂ ਨੂੰ ਪੂਰੇ ਕੁੱਤੇ ਖਾ ਗਏ ਆ। ਅਖਬਾਰਾਂ 'ਚ ਵੀ ਦਿਨ ਬ ਦਿਨ ਪੜ੍ਹੀਦਾ ਵਾ। ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਕਿਉਂਕਿ ਮੈਂ ਅੱਜ ਸਵੇਰੇ ਆਪਣਾ ਪੋਸਟ ਫੇਸਬੁੱਕ ਤੇ ਪਾਇਆ ਸੀਗਾ, ਅਸੀਂ ਧੰਨਵਾਦੀ ਹਾਂ ਕਿ ਤੁਸੀਂ ਉਹਨੂੰ ਪੜ੍ਹ ਕੇ ਦੇਖ ਕੇ ਆਏ ਹੋ, ਸਾਡੀ ਪਰੇਸ਼ਾਨੀ ਸਮਝਣ ਦੀ ਕੋਸ਼ਿਸ਼ ਕੀਤੀ ਆ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ, ਮਿਊਨਿਸਪਲ ਕਮੇਟੀ ਨੂੰ, ਆਪਣੇ ਇਲਾਕੇ ਦੇ ਐਮਸੀ ਸਾਹਿਬ ਨੂੰ ਤੇ ਐਮਐਲਏ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਇਹ ਕੁੱਤਿਆਂ ਦਾ ਜਿਹੜਾ ਕੋਈ ਪਰਮਾਨੈਂਟ ਸੋਲੂਸ਼ਨ ਕੀਤਾ ਜਾਏ। ਪਿੱਛੇ ਸੁਪਰੀਮ ਕੋਰਟ ਨੇ ਵੀ ਇਹ ਇੰਸਟਰਕਸ਼ਨਾਂ ਦਿੱਤੀਆਂ ਸੀਗੀਆਂ ਕਿ ਇਹ ਕੁੱਤਿਆਂ ਵਾਸਤੇ ਕੋਈ ਜਿਹੜੀ ਐਡਮਿਨਿਸਟ੍ਰੇਸ਼ਨ ਹੈ, ਸ਼ੈਲਟਰ ਹੋਮ ਬਣਾਏ ਜਾਣ, ਤਾਂ ਕਿ ਲੋਕਾਂ ਦੀ ਜਿਹੜਾ ਰਿਸਕ ਹੈਗਾ ਵਾ, ਉਹਨੂੰ ਉਹਦੀ ਜਾਨ ਦਾ ਰਿਸਕ ਜਿਹੜਾ ਵਾ ਕਵਰ ਕੀਤਾ ਜਾਏ। ਸਰਕਾਰ ਕਹਿੰਦੀ ਹੈ ਕਿ ਅਸੀਂ ਤੇ ਕੁੱਤੇ ਦੇ ਕੱਟਣ ਦੇ 10,000 ਰੁਪਇਆ ਦਾਂਗੇ, ਤੇ ਕੀ ਇੱਕ ਬੰਦੇ ਦੀ ਜਿਹੜੀ ਲਾਈਫ ਦੀ ਕੀਮਤ 10,000 ਰੁਪਈਆ ਹੀ ਹੈ ਇਹਨਾਂ ਵਾਸਤੇ?
ਆਪ ਤੇ ਇਹ ਕੋਠੀਆਂ ਦੇ ਵਿੱਚ ਬੈਠੇ ਆ, ਕਾਰਾਂ ਦੇ ਵਿੱਚ ਘਰੋਂ ਨਿਕਲਦੇ, ਇਹਨਾਂ ਨੂੰ ਤੇ ਪਤਾ ਨਹੀਂ ਹੈਗਾ ਕਿ ਗਲੀਆਂ ਮੁਹੱਲਿਆਂ 'ਚ ਰਹਿਣ ਵਾਲੇ ਲੋਕਾਂ ਕਿੰਨੇ ਆਤੰਕ ਦੇ ਵਿੱਚ ਰਹਿ ਰਹੇ ਆ, ਉਹਨਾਂ ਦੀ ਲਾਈਫ ਕਿੰਨੀ ਰਿਸਕ ਦੇ ਵਿੱਚ ਹੈਗੀ ਆ। ਅਸੀਂ ਇਹੋ ਹੀ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ ਕਿ ਇਹ ਜਲਦੀ ਤੋਂ ਜਲਦੀ ਜਿਹੜਾ ਵਾ ਇਹ ਕੁੱਤਿਆਂ ਦਾ ਜਿਹੜਾ ਹੱਲ ਕੀਤਾ ਜਾਵੇ, ਨਹੀਂ ਤੇ ਸਾਨੂੰ ਕੋਈ ਫੋਰਸਫੁਲੀ ਤੁਹਾਨੂੰ ਧਰਨਾ ਦੇਣਾ ਪਏਗਾ। ਅਸੀਂ ਕਮੇਟੀ ਘਰ ਵੀ ਧਰਨਾ ਦਾਂਗੇ ਜਾ ਕੇ ਤੇ ਐਡਮਿਨਿਸਟ੍ਰੇਸ਼ਨ ਡੀਸੀ ਆਫਿਸ ਜਾ ਕੇ ਵੀ ਧਰਨਾ ਦਾਂਗੇ ਕਿ ਜੇ ਇਹਦਾ ਕੋਈ ਸੋਲੂਸ਼ਨ ਨਹੀਂ ਨਿਕਲੇਗਾ।
ਜੀ, ਕ੍ਰਿਸ਼ਨਾ ਨਗਰ ਮੁਹੱਲਾ ਹੈਗਾ, ਇੱਥੇ ਕੁੱਤੇ ਇੰਨੇ ਜ਼ਿਆਦੇ ਹੈ ਕਿ ਘਰੋਂ ਬਾਹਰ ਪੈਰ ਪਾਣਾ ਇੰਨਾ ਮੁਸ਼ਕਿਲ ਹੈ ਕਿ ਪਹਿਲੇ ਤੇ ਸੋਚੀਦਾ ਕਿ ਬਾਹਰ ਜਾ ਕੇ ਇੱਕ ਜਣਾ ਝਾਕਦਾ ਹੈਗਾ ਕਿ ਕੋਈ ਕੁੱਤਾ ਤੇ ਨਹੀਂ ਬੈਠਾ ਦਾ। ਔਰ ਇੱਕ ਅੱਧਾ ਵੀ ਨਹੀਂ, 15-15, 20-20 ਕੁੱਤੇ ਹੁੰਦੇ, ਇਕੱਠੇ ਝੁੰਡ ਦੇ ਵਿੱਚ ਹੁੰਦੇ ਹੈਗੇ। ਔਰ ਇਸ ਤਰ੍ਹਾਂ ਮਤਲਬ ਰੌਲਾ ਪਾਉਂਦੇ ਕਿ ਮਤਲਬ ਬੰਦਾ ਇਕੱਲਾ ਇਨਸਾਨ ਤੇ ਵੈਸੇ ਹੀ ਡਰਦਾ ਹੈ ਕਿ ਪੈ ਨਾ ਜਾਣ। ਔਰ ਸੋਟੀ ਵੀ ਦਿਖਾਈਏ ਤੇ ਫਿਰ ਦੁਬਾਰਾ ਪੈਂਦੇ ਹੈਗੇ ਕਿ ਸਾਡੇ ਉੱਪਰ ਹੀ ਚੜ੍ਹਦੇ ਹੈਗੇ। ਸਭ ਤੋਂ ਵੱਡੀ ਪ੍ਰੋਬਲਮ ਹੈ ਕਿ ਛੋਟੇ ਬੱਚੇ ਹੈ, ਸਕੂਲ ਜਾਣ ਵਾਲੇ ਹੈਗੇ, ਬਜ਼ੁਰਗ ਹੈਗੇ ਬਾਹਰ ਨਿਕਲਣ ਵਾਲੇ, ਤੇ ਕੋਈ ਸਮਾਨ ਲੈ ਕੇ ਜਾਣਾ, ਕਿਤੇ ਜਾਣਾ। ਅਸੀਂ ਆਪਣੇ ਮੁਹੱਲਿਆਂ 'ਚ, ਆਪਣੇ ਘਰਾਂ 'ਚ ਵੀ ਸੁਰੱਖਿਅਤ ਨਹੀਂ ਹੈ ਕਿ ਅਸੀਂ ਗਲੀਆਂ 'ਚ ਇੱਕ ਦੂਜੇ ਦੇ ਘਰ ਵੀ ਜਾ ਸਕੀਏ। ਤੇ ਸਭ ਤੋਂ ਵੱਡੀ ਪ੍ਰੋਬਲਮ ਇਹ ਹੈਗੀ ਹੈ ਕਿ ਅਗਰ ਕਿਸੇ ਨੂੰ ਕੱਟ ਲਿਆ, ਕੋਈ ਰੈਬੀਸ ਹੋ ਗਈ ਜਾਂ ਕੁਝ ਹੋ ਗਈ ਪ੍ਰੋਬਲਮਸ, ਅੱਗੇ ਹੀ ਇੰਨਾ ਪ੍ਰੋਬਲਮ ਚੱਲ ਰਹੀ ਹੈ, ਕੋਈ ਮੱਛਰ ਕੱਟ ਜਾਂਦਾ ਜਾਂ ਕੁਝ ਹੋ ਰਹੀ ਹੈ। ਤੇ ਸਾਡੀ ਕੋਸ਼ਿਸ਼ ਕਿ ਸਾਡੇ ਕਮੇਟੀ ਵਾਲੇ ਸੁਣਨ ਤੇ ਕੁੱਤਿਆਂ ਨੂੰ ਕਿਤੇ ਦੂਰ ਕਰਨ ਦਾ ਜਾਂ ਕੁਝ ਹੋਰ ਜੋ ਵੀ ਇਹ ਦਵਾਈਆਂ ਦੇਣ ਜਾਂ ਦੂਰ ਛੱਡਣ ਸ਼ਹਿਰ ਤੋਂ ਬਾਹਰ, ਕਿ ਮਤਲਬ ਅਸੀਂ ਲੋਕੀ ਬੜੇ ਬੇਝਿਜਕ ਜਾਂ ਬੇਡਰ ਤੋਂ, ਬੇਖੌਫ ਤੋਂ ਬਾਹਰ ਨਿਕਲ ਸਕੀਏ। ਕਮੇਟੀ ਤੱਕ ਸਾਡੀ ਗੱਲ ਪਹੁੰਚਾਓ ਜਾਂ ਜਿਹੜੇ ਮਿਨਿਸਟਰ ਹੈਗੇ ਆ ਉੱਥੇ ਤੱਕ ਜਾਂ ਐਮਐਲਏ ਸਾਹਿਬ ਜੋ ਵੀ ਹੈਗੇ ਕੁਝ ਕਰਨ। ਹਾਂ, ਬਿਲਕੁਲ, ਬਿਲਕੁਲ, ਪਹਿਲੇ ਫੜ ਕੇ ਲੈ ਕੇ ਗਏ ਸੀਗੇ ਔਰ 2 ਦਿਨਾਂ ਬਾਅਦ ਉਹ ਦੁਬਾਰਾ ਕੁੱਤੇ, ਉਹਨਾਂ ਦੇ ਨਾਲ ਔਰ ਜ਼ਿਆਦਾ ਕੁੱਤੇ ਆ ਗਏ ਸਗੋਂ। ਪਹਿਲੇ ਸਗੋਂ ਜਿਹੜੇ ਫੜੇ ਸੀਗੇ, ਉਹਨਾਂ ਨਾਲ ਡਬਲ ਔਰ ਕੁੱਤੇ ਹੈਗੇ, ਪਤਾ ਨਹੀਂ ਕਿੱਥੋਂ ਆਉਂਦੇ ਹੈਗੇ, ਇਹ ਵੀ ਨਹੀਂ ਪਤਾ ਚੱਲਦਾ ਸਾਨੂੰ ਤੇ ਨਾ।